ਆਮ ਆਦਮੀ ਜਿਹੜੀ ਪਹਿਲੇ ਨੰਬਰ ਦੀ ਗੱਲ ਕਰਦੇ ਆ, ਉਹ ਸਿਰਫ ਝੂਠ ਬੋਲਣ 'ਚ ਪਹਿਲੇ ਨੰਬਰ ਤੇ ਆ ਜੀ, ਕੰਮ ਕੁੰਮ 'ਚ ਨਹੀਂ ਪਹਿਲੇ ਨੰਬਰ ਤੇ।
ਹੂੰ ਤਾਂ ਕਹਿੰਦੇ ਜੀ ਉਹੀ ਜੇ ਕੁਝ ਕਰਿਆ ਉਹਦੇ ਸਿਰ ਤੇ ਉਹ ਵੋਟਾਂ ਮੰਗ ਰਹੇ ਆ, ਇਹ ਚਾਰ ਤਰੀਕ ਦੱਸੂਗੀ ਵੀ ਅਸੀਂ ਕਰਿਆ ਕੀ ਆ, ਲੋਕ ਦੱਸਣਗੇ।
ਇੱਕ ਵਾਰ ਲੋਕਾਂ ਨੇ ਉਹਨਾਂ ਤੇ ਭਰੋਸਾ ਕਰਿਆ, ਬਾਨਵੇਂ ਐਮਐਲਏ ਜਿਤਾਏ, ਕਰਿਆ ਕੀ ਆ ਦੱਸ ਤਾਂ ਦੇਣ ਉਹ। ਕਿਸੇ ਪਿੰਡ ਬਿਨਾਂ ਸਿਕਿਉਰਿਟੀ ਤੋਂ ਕੱਲਾ ਜਾਵੇ, ਪੰਜ ਨਾਲ ਲੈ ਜੇ ਆਪਦੇ ਪਾਰਟੀ ਦੇ ਬੰਦੇ, ਸੱਥ 'ਚ ਜਾ ਕੇ ਕਹੇ ਮੈਨੂੰ ਵੋਟਾਂ ਪਾਓ, ਬਸ ਇੰਨਾ ਕੰਮ ਕਰਦੇ, ਅਸੀਂ ਮੰਨ ਜਾਂਗੇ ਵੀ ਉਹਨਾਂ ਨੇ ਕੰਮ ਕਰੇ ਨੇ। ਕੋਈ ਬੋਰਡ ਦੇਖੋ ਕਿੰਨੇ ਲਾਏ ਹੋਏ ਨੇ, ਫੋਟੋ ਕਲਚਰ, ਕੋਈ ਬੱਸ ਨਹੀਂ ਛੱਡੀ, ਕੋਈ ਖੰਭਾ ਨਹੀਂ ਛੱਡਿਆ, ਇੱਕ ਸਿਵਾਏ ਫੋਟੋ ਤੋਂ ਹੋਰ ਕੁਝ ਵੀ ਨਹੀਂ। ਕਿਹੜੇ ਕੰਮ ਕੀ ਕੰਮ ਕਰੇ ਨੇ? bhagwant mann ਜਿੱਤ ਕੇ ਜੀ ਕਦੇ ਨਹੀਂ ਆਇਆ, ਜਿਹੜਾ ਕਹਿੰਦਾ ਸੀ ਸੱਥਾਂ 'ਚੋਂ ਸਰਕਾਰ ਚੱਲੂ। ਇੱਕ ਪਿੰਡ ਦੀ ਸੱਥ ਦੱਸਦੇ ਉਹ ਧੂਰੀ ਦੇ ਆ ਇਲੈਕਸ਼ਨ ਕਿ ਮੈਂ ਕਿਹੜੇ ਪਿੰਡ ਸੱਥ ਦੇ ਵਿੱਚ ਗਿਆ।
ਤਾਂ ਕਹਿੰਦੇ ਜੀ ਅਸੀਂ ਕੱਸੀਆਂ ਤੱਕ ਪਾਣੀ ਪਹੁੰਚਾਤਾ, ਨਹਿਰਾਂ 'ਚ ਪਾਣੀ, ਸੂਇਆਂ 'ਚ ਪਾਣੀ ਖੁੱਲਾ ਆ ਰਿਹਾ, ਮੋਟਰਾਂ ਬੰਦ ਨੇ।
ਨਹਿਰ ਦੇ ਕੰਢੇ ਦੇ ਪਿੰਡ ਚੱਲੋ, ਤੁਹਾਨੂੰ ਹੁਣੀ ਦਿਖਾਉਂਦੇ ਆ ਧੂਰੀ ਹਲਕੇ ਦੇ ਕਿਹੜੇ ਪਿੰਡਾਂ ਨੂੰ ਨਹਿਰੀ ਪਾਣੀ ਆ।
ਜੀ ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ
ਆ ਵਾਹਿਗੁਰੂ ਜੀ ਕੀ ਫਤਿਹ ਜੀ।
ਹੋਰ ਚੜ੍ਹਦੀ ਕਲਾ ਜੀ, ਗਰਮੀ ਦਾ ਕੋਈ ਅਸਰ ਤਾਂ ਨਹੀਂ
ਪੂਰੀ ਚੜ੍ਹਦੀ ਕਲਾ ਜੀ, ਕੋਈ ਅਸਰ ਨਹੀਂ ਜੀ। ਸਰਦਾਰ ਸਿਮਰਨਜੀਤ ਸਿੰਘ ਮਾਨ ਸਾਹਿਬ ਵੱਡੀ ਲੀਡ ਤੇ ਜਿੱਤ ਜਿੱਤ ਰਹੇ ਨੇ। ਅੱਜ ਪੰਜਾਬ ਨੂੰ, ਪੂਰੀ ਸਿੱਖ ਕੌਮ ਨੂੰ ਅਸੀਂ ਖੁਸ਼ੀ ਆ। ਤੁਸੀਂ ਦੇਖ ਲਓ ਨੌਜਵਾਨ ਕਿਵੇਂ ਆਪਣੇ ਆਪਣੇ ਵਹੀਕਲਾਂ ਤੇ ਆ ਰਹੇ ਨੇ। ਅੱਜ ਬਹੁਤ ਵੱਡਾ ਕਾਫਲਾ ਜਿਹੜਾ ਰੋਡ ਸ਼ੋਅ ਦੇ ਵਿੱਚ ਜਾਊਗਾ, ਤੁਸੀਂ ਕਵਰੇਜ ਕਰਨੀ ਆ, ਪੂਰੀ ਦੁਨੀਆ ਨੂੰ ਦਿਖਾਉਣੀ ਆ। ਸੰਗਰੂਰ ਵਾਲੇ ਅਸੀਂ ਮਨ ਬਣਾ ਚੁੱਕੇ ਆ ਕਿ ਸਰਦਾਰ ਸਿਮਰਨਜੀਤ ਸਿੰਘ ਮਾਨ ਪਿਛਲੀ ਵਾਰ ਬਾਈ ਇਲੈਕਸ਼ਨ ਤੇ ਇਸ ਵਾਰ ਵੱਡੀ ਲੀਡ ਤੇ ਜਿਤਾ ਕੇ ਅਸੀਂ ਪਾਰਲੀਮੈਂਟ ਦੇ ਵਿੱਚ ਭੇਜਾਂਗੇ
ਜੀ। ਪਰ ਵਿਰੋਧੀ ਨੇ ਜੀ, ਮੀਤ ਹੇਅਰ ਨੇ, ਉਹ ਕਹਿ ਰਹੇ ਨੇ ਕਿ ਆਮ ਆਦਮੀ ਪਾਰਟੀ ਪਹਿਲੇ ਨੰਬਰ ਤੇ ਆ ਰਹੀ ਆ, ਮੁਕਾਬਲਾ ਤਾਂ ਇਹਨਾਂ ਦਾ ਆਪਸ ਵਿੱਚ ਆ, ਖੈਰਾ ਤੇ ਮਾਨ ਲੜ ਰਹੇ ਨੇ ਆਪਸ ਵਿੱਚ, ਵੀ ਮੈਂ ਦੂਜੇ ਨੰਬਰ ਤੇ ਆ ਜਾ, ਉਹ ਕਹਿੰਦੇ ਨੇ ਮੈਂ ਆ ਜਾ, ਕਹਿੰਦੇ ਆਮ ਆਦਮੀ ਪਾਰਟੀ ਦਾ ਪਹਿਲੇ ਨੰਬਰ ਤੇ ਆ।
ਆਮ ਆਦਮੀ ਜਿਹੜੀ ਪਹਿਲੇ ਨੰਬਰ ਦੀ ਗੱਲ ਕਰਦੇ ਆ, ਉਹ ਸਿਰਫ ਝੂਠ ਬੋਲਣ 'ਚ ਪਹਿਲੇ ਨੰਬਰ ਤੇ ਆ ਜੀ, ਕੰਮ ਕੁੰਮ 'ਚ ਨਹੀਂ ਪਹਿਲੇ ਨੰਬਰ ਤੇ।
ਹੂੰ
ਜਿੱਤਣ ਵਾਲੇ ਪਹਿਲੇ ਇੱਕ ਵਾਰ ਲੋਕਾਂ ਨੇ ਉਹਨਾਂ ਤੇ ਭਰੋਸਾ ਕਰਿਆ, ਬਾਨਵੇਂ ਐਮਐਲਏ ਜਿਤਾਏ, ਕਰਿਆ ਕੀ ਆ ਦੱਸ ਤਾਂ ਦੇਣ ਉਹ।
ਉਹ ਤਾਂ ਕਹਿੰਦੇ ਜੀ ਉਹੀ ਜੇ ਕੁਝ ਕਰਿਆ ਉਹਦੇ ਸਿਰ ਤੇ ਉਹ ਵੋਟਾਂ ਮੰਗ ਰਹੇ ਆ, ਇਹ ਚਾਰ ਤਰੀਕ ਦੱਸੂਗੀ ਵੀ ਅਸੀਂ ਕਰਿਆ ਕੀ ਆ, ਲੋਕ ਦੱਸਣਗੇ।
ਜਿਹੜਾ ਕਹਿੰਦੇ ਨੇ ਕੰਮ ਕਰਿਆ ਸਵਾਏ ਝੂਠ ਤੋਂ, ਅੱਜ ਸਿਕਿਉਰਿਟੀ ਇੱਕ ਹਜ਼ਾਰ ਤੋਂ ਬੰਦਾ ਉਹਨਾਂ ਦੇ ਉੱਪਰ ਆ ਸਿਕਿਉਰਿਟੀ ਗਾਰਡ। ਮੀਤ ਯਾਰ ਇੱਕ ਪਿੰਡ ਦੇ ਵਿੱਚ ਵਗ ਜੇ, ਛੇ ਸੌ ਤੋਂ ਉੱਪਰ ਪਿੰਡ ਆ, ਤਿੰਨ ਜ਼ਿਲ੍ਹੇ ਨੇ, ਸੰਗਰੂਰ, ਬਰਨਾਲਾ, ਮਲੇਰਕੋਟਲਾ। ਕਿਸੇ ਪਿੰਡ ਬਿਨਾਂ ਸਿਕਿਉਰਿਟੀ ਤੋਂ ਕੱਲਾ ਜਾਵੇ, ਪੰਜ ਨਾਲ ਲੈ ਜੇ ਆਪਦੇ ਪਾਰਟੀ ਦੇ ਬੰਦੇ, ਸੱਥ 'ਚ ਜਾ ਕੇ ਕਹੇ ਮੈਨੂੰ ਵੋਟਾਂ ਪਾਓ, ਬਸ ਇੰਨਾ ਕੰਮ ਕਰਦੇ, ਅਸੀਂ ਮੰਨ ਜਾਂਗੇ ਵੀ ਉਹਨਾਂ ਨੇ ਕੰਮ ਕਰੇ ਨੇ। ਇੱਕ ਪਿੰਡ ਵਗ ਜੇ, ਚੈਲੰਜ ਆਏ।
ਉਹ ਤਾਂ ਕਹਿੰਦੇ ਸਿਕਿਉਰਿਟੀ ਦਾ ਪ੍ਰੋਟੋਕਾਲ ਆ ਜੀ, ਉਹ ਹੁੰਦੀ ਆ ਤਾਂ ਨਾਲ ਰਹਿੰਦੀ ਆ।
ਨਹੀਂ, ਸਾਡੇ ਮੌਜੂਦਾ ਐਮਪੀ ਨੇ ਸਿਮਰਨਜੀਤ ਸਿੰਘ ਮਾਨ, ਉਹਦੇ ਲਈ ਨਹੀਂ ਪ੍ਰੋਟੋਕੋਲ, ਕੋਈ ਬੰਦਾ ਨਹੀਂ। ਦੱਸੋ ਕਿਹੜੀ ਸੱਥ 'ਚ ਸਾਰਿਆਂ ਚ ਹੀ ਜਾਂਦੇ ਨੇ ਉਹ।
ਮੀਤ ਹੇਅਰ ਇੱਕ ਵੀ ਪਿੰਡ ਦੀ ਸੱਥ ਵਿੱਚ ਵਗ ਜੇ, ਅਸੀਂ ਚੈਲੰਜ ਕਰਦੇ ਹਾਂ ਬਿਨਾਂ ਸਿਕਿਉਰਿਟੀ ਤੋਂ।
ਉਹ ਕਹਿੰਦੇ ਜੀ ਡੇਢ ਸਾਲ ਚ ਦੱਸੋ ਪ੍ਰਾਪਤੀ ਕੀ ਹੈ, ਕੀ ਬੋਲੇ ਨੇ, ਕੀ ਪੰਜਾਬ ਦਾ ਭਲਾ ਕੀਤਾ ਹੈ ਮਾਨ ਸਾਹਿਬ ਨੇ ਡੇਢ ਸਾਲ ਚ, ਕੀ ਬੋਲੇ ਨੇ ਪੰਜਾਬ ਲਈ?
ਪਾਰਲੀਮੈਂਟ ਦੇ ਵਿੱਚ ਜਿਹੜੇ ਬਾਬਾ ਜੀ ਦੱਸ ਕੇ ਹਟੇ ਨੇ, ਸਾਡੇ ਸਿੱਖਾਂ ਦੇ ਨੌਜਵਾਨਾਂ ਦੇ ਕਤਲ ਹੋਏ ਨੇ, ਸਿੱਧੂ ਮੂਸੇਵਾਲਾ ਹੋਵੇ, ਦੀਪ ਸਿੱਧੂ ਹੋਵੇ, ਚਾਹੇ ਵਿਦੇਸ਼ਾਂ ਦੇ ਵਿੱਚ, ਉਹ ਸਿਮਰਨਜੀਤ ਸਿੰਘ ਮਾਨ ਨੇ ਗੱਲ ਕੀਤੀ ਆ। ਕਿਸਾਨਾਂ ਦੇ ਐਮਐਸਪੀ ਸਵਾਮੀਨਾਥਨ ਕਮਿਸ਼ਨ ਦੀ ਗੱਲ ਕੀਤੀ ਆ, ਮਜ਼ਦੂਰਾਂ ਦੀ ਗੱਲ ਕੀਤੀ ਆ, ਵਪਾਰ ਦੀ ਗੱਲ ਕੀਤੀ ਆ ਕਿ ਬਾਰਡਰ ਨਾਲ ਪਾਕਿਸਤਾਨ ਦਾ ਬਾਰਡਰ ਖੋਲੋ, ਜਿਹੜੇ ਸਾਡੇ ਵਪਾਰੀ ਨੇ ਉਹਨਾਂ ਦਾ ਵਪਾਰ ਵਧੂਗਾ, ਟਰਾਂਸਪੋਰਟਰ ਜਿਹੜਾ ਸਾਡੇ ਟਰੱਕਾਂ ਦੇ ਕਾਰੋਬਾਰ ਨੇ ਉਹ ਚੱਲਣਗੇ। ਹੋਰ ਕੀ ਗੱਲ ਕਰਨ? ਪੰਜਾਬ ਦੇ ਪਾਣੀਆਂ ਦੀ ਗੱਲ ਕੀਤੀ ਆ, ਜਿਹੜਾ ਬੈਸਟ ਐਮਪੀ ਦਾ ਖਿਤਾਬ ਉਹਨਾਂ ਨੂੰ ਮਿਲਿਆ, ਆਪਦੀ ਸੂਝ-ਬੂਝ ਨਾਲ ਫੰਡ ਆ ਉਹ ਜਿਹੜਾ ਵੱਧ ਲੈ ਕੇ ਆਏ ਨੇ। ਸੰਗਰੂਰ ਦੇ ਵਿੱਚ ਇੱਕ ਯੂਨੀਵਰਸਿਟੀ ਰੇਲਵੇ ਦੇ ਲਈ ਉਹਨਾਂ ਨੇ ਗੱਲ ਕੀਤੀ ਆ। ਪੀਜੀਆਈ ਘਾਬ ਦਾ ਜਿਹੜਾ ਇੱਕ ਖੰਡਰ ਬਣਿਆ ਹੋਇਆ ਸੀ ਉਹਨੂੰ ਚਾਲੂ ਕਰਵਾਇਆ। ਬਰਨਾਲੇ ਹਸਪੀਟਲ ਦੇ ਲਈ ਪ੍ਰਬੰਧ ਕੀਤਾ, ਉਹਨਾਂ ਨੇ ਗ੍ਰਾਂਟ ਦਵਾਈ ਆ ਸੈਂਟਰ ਗਵਰਨਮੈਂਟ ਤੋਂ ਦੋ ਸੌ ਸੱਠ ਕਰੋੜ।
ਜੀ
ਬਿਜਲੀ ਦਾ ਨਵੀਨੀਕਰਨ ਜਿਹੜਾ ਉਹ ਤਿੰਨੇ ਜ਼ਿਲ੍ਹਿਆਂ ਵਾਸਤੇ ਤਿੰਨ ਕਰੋੜ ਰੁਪਈਆ ਉਹਨਾਂ ਨੇ ਮਨਜ਼ੂਰ ਕਰਵਾਇਆ।
ਜੀ ਕੀ ਲੱਗ ਰਿਹਾ ਜੀ ਪਿਛਲੀ ਵਾਰ ਨਾਲੋਂ, ਜਿਮਨੀ ਚੋਣਾਂ ਨਾਲੋਂ ਇਸ ਵਾਰ ਰਿਜ਼ਲਟ ਕਿੱਦਾਂ ਦਾ ਆਊਗਾ, ਕਿੰਨੀ ਕੁ ਅੱਪ ਕਰਨਗੇ ਜਾਂ ਕਿੱਦਾਂ ਰਹੂਗਾ?
ਅੱਪ ਕਰਾਂਗੇ ਜੀ, ਲੱਖਾਂ ਦੀ ਤਾਦਾਦ ਤੇ ਜਿੱਤਣਗੇ ਸਰਦਾਰ ਸਿਮਰਨਜੀਤ ਸਿੰਘ ਮਾਨ, ਕਿਉਂਕਿ ਲੋਕਾਂ ਨੂੰ ਉਦੋਂ ਸਰਕਾਰ ਤੇ ਫਿਰ ਵੀ ਸੀਗਾ ਵੀ ਕੋਈ ਕੰਮ ਕਰਨਗੇ। ਸਿਰਫ ਤਿੰਨ ਮਹੀਨੇ ਸੀ, ਹੁਣ ਤਾਂ ਦੋ ਸਾਲ ਲੰਘ ਗਏ, ਕੀ ਕਰਿਆ? bhagwant mann ਦਾ ਗੋਦ ਲਿਆ ਹੋਇਆ ਪਿੰਡ ਆ, ਜਦੋਂ ਐਮਪੀ ਸੀ ਆਪਣਾ ਬੇਨੜਾ, ਉੱਥੇ ਜਦੋਂ ਹੁਣ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਲਹਿਰ ਬਣ ਗਈ, ਸਮੁੱਚਾ ਨਗਰ ਸਰਦਾਰ ਸਿਮਰਨਜੀਤ ਸਿੰਘ ਮਾਨ ਦੇ ਨਾਲ ਚੱਲਿਆ। ਉੱਥੇ ਕੱਲ ਆਪ ਜਾ ਕੇ ਆਇਆ, ਪਰਸੋਂ ਉਹਨਾਂ ਦੀ ਘਰ ਵਾਲੀ ਬੀਬੀ ਗੁਰਪ੍ਰੀਤ ਕੌਰ, ਡਾਕਟਰ ਗੁਰਪ੍ਰੀਤ ਕੌਰ ਜਾ ਕੇ ਆਏ ਨੇ। ਪਰਸੋਂ ਇਹਨਾਂ ਨੇ ਉੱਥੇ ਸੀਵਰੇਜ ਦਾ ਕੰਮ ਚਲਵਾਇਆ ਮੌਕੇ ਤੇ, ਜਦੋਂ ਲੋਕਾਂ ਨੇ ਛਿੱਤਰ ਲਾਏ ਨੇ ਵੀ ਤੁਹਾਡਾ ਗੋਦ ਲਿਆ ਹੋਇਆ ਪਿੰਡ ਸੀ, ਜਾ ਕੇ ਤੁਸੀਂ ਕਵਰੇਜ ਕਰੋ।
ਨਹੀਂ, ਚੋਣ ਚੋਣ ਜਾਬਤੇ ਦੇ ਵਿੱਚ ਕੰਮ ਚੱਲ ਪਿਆ।
ਕਿਹੜਾ ਚੋਣ ਜਾਬਤੇ ਦੇ ਵਿੱਚ ਜਾ ਕੇ ਦੇਖ ਸਕਦੇ ਹੋ ਤੁਸੀਂ, ਸੀਵਰੇਜ ਦਾ ਕੰਮ ਚੱਲਿਆ ਤਾਂ ਧੱਜੀਆਂ ਉਡਾਉਂਦੇ ਨੇ ਚੋਣ ਇਹਦੀਆਂ, ਚੋਣ ਆਪਣੇ ਕਮਿਸ਼ਨ ਦੀਆਂ ਚੋਣ ਦੀਆਂ, ਉੱਥੇ ਨਾਲ ਦੀ ਨਾਲ ਜੇ ਵੀ ਕੋਈ ਕਾਰਵਾਈ ਨਹੀਂ ਜੀ ਇਹਨਾਂ ਦੇ, ਜਾ ਕੇ ਦੇਖੋ।
ਹੂੰ ਇਹਨਾਂ ਤੇ ਕਾਰਵਾਈ ਨਹੀਂ ਹੁੰਦੀ ਜੀ? ਹੋਰ
ਇਸੇ ਕਰਕੇ ਤਾਂ ਤੁਹਾਡੇ ਕੋਲ ਗੱਲ ਕੀਤੀ ਅਸੀਂ।
ਹੂੰ ਜੀ
ਇਹਦਾ ਮੌਕੇ ਤੇ ਇੱਕ ਬਾਬਾ ਕੋਈ ਬੋਰਡ ਦੇਖੋ ਕਿੰਨੇ ਲਾਏ ਹੋਏ ਨੇ, ਫੋਟੋ ਕਲਚਰ, ਕੋਈ ਬੱਸ ਨਹੀਂ ਛੱਡੀ, ਕੋਈ ਖੰਭਾ ਨਹੀਂ ਛੱਡਿਆ, ਇੱਕ ਸਿਵਾਏ ਫੋਟੋ ਤੋਂ ਹੋਰ ਕੁਝ ਵੀ ਨਹੀਂ। ਕਿਹੜੇ ਕੰਮ ਕੀ ਕੰਮ ਕਰੇ ਨੇ? ਨਹਿਰੀ ਪਾਣੀ ਦਾ ਝੂਠ ਬੋਲਦੇ ਨੇ। ਸਾਡੇ ਖੁਦ ਮੇਰੇ ਪਿੰਡ ਜਾ ਕੇ ਦੇਖੋ ਤੁਸੀਂ, ਦੋ ਹਜ਼ਾਰ ਤੇਈ ਦੇ ਅਸੀਂ ਮੁੱਖ ਮੰਤਰੀ ਨੂੰ ਸਾਡੇ ਸਮੁੱਚੇ ਨਗਰ ਨੇ ਤਿੰਨ ਵਾਰ ਚਿੱਠੀਆਂ ਲਿਖ ਕੇ ਦੇ ਦਿੱਤੀਆਂ, ਕਹਿੰਦੇ ਨੇ ਜੀ ਪਾਸ ਹੋ ਗਿਆ, ਕੰਮ ਚੱਲਿਆ ਨਹੀਂ। ਜੀਰੀ ਵੱਢਣ ਵੇਲੇ ਕੰਮ ਚੱਲ ਪੂ, ਫਿਰ ਕਹਿੰਦੇ ਕਣਕ ਵੱਢ ਲਓ। ਦੋ ਫਸਲਾਂ ਵੱਢ ਲਈਆਂ, ਹੁਣ ਤੀਜੀ ਕਣਕ ਵੱਢ ਲਈ। ਨਹਿਰੀ ਪਾਣੀ ਸਾਡੇ ਪਿੰਡ ਦੇ ਵਿੱਚ ਦੀ ਦੋ ਸੂਏ ਜਾਂਦੇ ਨੇ, ਨਹਿਰੀ ਪਾਣੀ ਹੈ ਨਹੀਂ ਪਿੰਡ ਨੂੰ। bhagwant mann ਦੀ ਸੀਐਮ ਸਿਟੀ ਦਾ ਪਿੰਡ ਨੇ ਸਾਡੇ, ਨਿਗਾਹ ਤਾਂ ਮਾਰੋ, ਧੂਰੀ ਦੇ ਨੇ ਜੀ, ਜਾ ਕੇ ਘਨੌਰੀ ਕਲਾਂ, ਜਹਾਂਗੀਰ
ਧੂਰੀ ਦਾ ਪਿੰਡ ਹੈ ਜੀ। ਉਹ ਤਾਂ ਕਹਿੰਦੇ ਜੀ ਅਸੀਂ ਕੱਸੀਆਂ ਤੱਕ ਪਾਣੀ ਪਹੁੰਚਾਤਾ, ਨਹਿਰਾਂ 'ਚ ਪਾਣੀ, ਸੂਇਆਂ 'ਚ ਪਾਣੀ ਖੁੱਲਾ ਆ ਰਿਹਾ, ਮੋਟਰਾਂ ਬੰਦ ਨੇ।
ਨਹਿਰ ਦੇ ਕੰਢੇ ਦੇ ਪਿੰਡ ਚੱਲੋ, ਤੁਹਾਨੂੰ ਹੁਣੀ ਦਿਖਾਉਂਦੇ ਆ ਧੂਰੀ ਹਲਕੇ ਦੇ ਕਿਹੜੇ ਪਿੰਡਾਂ ਨੂੰ ਨਹਿਰੀ ਪਾਣੀ ਆ। ਸੂਇਆਂ ਦੇ ਜਮਾ ਵੱਟ ਦੇ ਨਾਲ ਵੱਟ ਦੇ ਸੂਏ ਜਾਂਦੇ ਨੇ, ਉੱਥੇ ਪਾਣੀ ਨਹੀਂ ਹੈਗਾ ਨਹਿਰੀ। ਗੰਨਾ ਮਿੱਲ ਸੀ ਜਿਹੜਾ ਫਸਲ ਆ, ਘੱਟ ਪਾਣੀ ਲੈਂਦੀ ਆ, ਗੰਨਾ ਮਿੱਲ ਬੰਦ ਕਰਤਾ, ਉਹ ਪ੍ਰਾਪਤੀ ਆ ਇਹਨਾਂ ਦੀ। ਜਿਹੜੀ ਜ਼ਮੀਨ ਆ ਕਰੋੜਾਂ ਦੀ, ਉਹਨੂੰ ਕਲੋਨੀ ਕੱਟਣ ਲਈ ਤਾਂ ਮਿੱਲ ਬੰਦ ਕੀਤਾ। ਇਹ ਪ੍ਰਾਪਤੀਆਂ ਨੇ ਇਹਨਾਂ ਦੀਆਂ, ਹੋਰ ਕੋਈ ਪ੍ਰਾਪਤੀ ਨਹੀਂ। ਜਿਹੜੀਆਂ ਧੂਰੀ ਇੰਡਸਟਰੀ ਆ, ਜਿਹੜੀਆਂ ਵੱਡੀਆਂ ਇੰਡਸਟਰੀਆਂ ਨੇ, ਉਹਦੇ ਵਿੱਚ ਧੂਰੀ ਦੇ ਨਹੀਂ ਨੌਜਵਾਨ ਕੰਮ ਕਰ ਸਕਦੇ। ਇਹ ਵੀ ਜਾ ਕੇ ਕਦੇ ਤੁਸੀਂ ਰਿਪੋਰਟ ਕਰਕੇ ਦੇਖ ਲਿਓ ਵੀ ਜਿਹੜੀਆਂ ਇੱਥੇ ਇੰਡਸਟਰੀ ਲੱਗੀ ਹੋਈ ਆ ਧੂਰੀ ਦੇ ਵਿੱਚ, ਉਹਦੇ ਵਿੱਚ ਲੋਕਲ ਨੌਜਵਾਨ ਕੰਮ ਕਰਦੇ ਨੇ ਕਿ ਬਾਹਰਲੇ ਕਰਦੇ ਨੇ।
ਹੂੰ ਤੇ ਧੂਰੀ ਵਿਧਾਨ ਸਭਾ ਹਲਕੇ ਦਾ ਪਿੰਡ ਹੈ ਜੀ, ਤੇ ਇੱਥੋਂ ਦੇ ਲੋਕਾਂ ਦੀ ਕੀ ਕਹਿ ਰਿਹਾ ਮਨ, ਕਿਉਂਕਿ ਇੱਥੋਂ ਦੇ ਮੁੱਖ ਮੰਤਰੀ ਜਿੱਤੇ ਹੋਏ ਨੇ bhagwant mann, ਲੋਕ ਕੀ ਕਹਿ ਰਹੇ ਨੇ ਪਿੰਡਾਂ 'ਚ?
bhagwant mann ਜਿੱਤ ਕੇ ਜੀ ਕਦੇ ਨਹੀਂ ਆਇਆ। ਜਿਹੜਾ ਕਹਿੰਦਾ ਸੀ ਸੱਥਾਂ 'ਚੋਂ ਸਰਕਾਰ ਚੱਲੂ, ਇੱਕ ਪਿੰਡ ਦੀ ਸੱਥ ਦੱਸ ਦਿਓ ਧੂਰੀ ਦੇ ਆ ਇਲੈਕਸ਼ਨ ਕਿ ਮੈਂ ਕਿਹੜੇ ਪਿੰਡ ਸੱਥ ਦੇ ਵਿੱਚ ਗਿਆ। ਸਵਾਏ ਇੱਕ ਏਸੀ ਪੈਲਸ ਤੋਂ ਬਿਨਾਂ ਮੀਟਿੰਗ ਨਹੀਂ ਹੁੰਦੀ, ਸਭ ਕੁਝ ਬਦਲ ਜਾਂਦਾ ਜੀ ਕੁਰਸੀ ਤੇ ਬੈਠ ਕੇ। ਇਹਦਾ ਇੱਕੋ ਹੀ ਇੱਕ ਜਰਨੈਲ ਆ, ਸਿਮਰਨਜੀਤ ਸਿੰਘ ਮਾਨ, ਜਿਹੜਾ ਕੌਮ ਦੀ ਤੇ ਪੰਜਾਬ ਦੀ ਲੜਾਈ ਲੜਦਾ, ਕੁਰਸੀ ਦੀ ਲੜਾਈ ਨਹੀਂ ਲੜਦਾ। ਆਹੀ ਫਰਕ ਆ। ਸਿਮਰਨਜੀਤ ਮੁਕਾਬਲਾ ਹੈ ਹੀ ਨਹੀਂ ਜੀ ਕਿਸੇ ਨਾਲ ਸਾਡਾ, ਅਸੀਂ ਤਾਂ ਜਿੱਤੇ ਪਿਆ।
ਮੁਕਾਬਲਾ ਕਿਹਦੇ ਨਾਲ ਮੰਨਦੇ ਜੀ?
ਬਸ ਲੋਕਾਂ ਨੇ ਜਿਹੜਾ ਫਤਵਾ ਦੇਣਾ, ਆਮ ਪਬਲਿਕ ਨੇ, ਉਹ ਮਨ ਬਣਾਈ ਬੈਠੇ ਨੇ ਸਰਦਾਰ ਸਿਮਰਨਜੀਤ ਸਿੰਘ ਮਾਨ ਦੇ ਨਾਲ, ਜਿਹੜਾ ਕਹਿਣੀ ਤੇ ਕਰਨੀ ਦੇ ਵਿੱਚ ਪੱਕਾ। ਇਹ ਕਹਿਣੀ ਦੇ ਕਰਨੀ ਦੇ ਪੱਕੇ ਨਹੀਂ, ਇਹ ਝੂਠੇ ਨੇ, ਕੁਰਸੀ ਦੀ ਲੜਾਈ ਲੜਦੇ ਨੇ, ਅਸੀਂ ਪੰਜਾਬ ਦੀ ਲੜਾਈ ਲੜਦੇ ਹਾਂ। ਇਸ ਕਰਕੇ ਨੌਜਵਾਨ ਨੇ ਜਿਹੜੇ ਸਮੁੱਚੇ ਨਗਰਾਂ ਦੇ ਵਿੱਚ, ਕਿਸੇ ਪਿੰਡ ਚਲੇ ਜਾਓ ਤੁਸੀਂ, ਸਾਰੇ ਹੀ ਨੌਜਵਾਨ ਨੇ ਸਰਦਾਰ ਸਿਮਰਨਜੀਤ ਸਿੰਘ ਮਾਨ ਦੇ ਨਾਲ ਚੱਲੇ ਹੋਏ ਨੇ। ਲੋਕਾਂ ਨੇ ਫਤਵਾ ਦੇਣਾ, ਇਹਦੇ 'ਚ ਤਕੜੇ ਮਾੜੇ ਵਾਲੀ ਕੋਈ ਗੱਲ ਨਹੀਂ ਹੈਗੀ।
ਜੀ? ਨਾਮ ਕੀ ਹੈ ਜੀ ਆਪਣਾ?
ਨਰਿੰਦਰ ਸਿੰਘ ਕਾਲਾ ਬੂਲਾ।
ਜੀ ਹਾਂਜੀ, ਅਸੀਂ ਵਿਧਾਨ ਸਭਾ ਹਲਕਾ ਧੂਰੀ ਦੇ ਵਿੱਚ ਆ। ਕੁਝ ਟਾਈਮ ਦੇ ਵਿੱਚ ਇੱਥੇ ਮਾਨ ਸਾਹਿਬ ਦਾ ਜਿਹੜਾ ਰੋਡ ਸ਼ੋਅ ਆ ਉਹ ਸਟਾਰਟ ਹੋ ਜਾਣਾ ਹੈ। ਕਿਹਾ ਜਾ ਰਿਹਾ ਹੈ ਕਿ ਵੱਡੀ ਲੀਡ ਤੇ ਸਿਮਰਨਜੀਤ ਸਿੰਘ ਮਾਨ ਇੱਥੋਂ ਜਿੱਤ ਰਹੇ ਨੇ, ਪਰ ਆਉਣ ਵਾਲਾ ਸਮਾਂ ਦੱਸੂਗਾ ਕੌਣ ਜਿੱਤ ਰਿਹਾ, ਕੀ ਬਣ ਰਿਹਾ, ਇਹ ਤਾਂ ਚਾਰ ਤਰੀਕ ਨੂੰ ਪਤਾ ਲੱਗਣਾ ਹੈ। ਪਰ ਤਪਦੀ ਗਰਮੀ ਦੇ ਵਿੱਚ ਜਿਹੜਾ ਇਕੱਠ ਆ ਉਹ ਹੁੰਦਾ ਜਾ ਰਿਹਾ ਹੈ, ਇੱਥੇ ਵੀਰ ਇਕੱਠੇ ਹੋ ਰਹੇ ਨੇ। ਰੋਡ ਸ਼ੋਅ ਆ ਜਿਹੜਾ ਸਟਾਰਟ ਹੋਣਾ ਹੈ, ਜਿੱਤ ਦੇ ਦਾਅਵੇ ਨੇ ਜਿਹੜੇ ਹਰ ਇੱਕ ਪਾਰਟੀ ਕਰ ਰਹੀ ਆ। ਚਾਰ ਤਰੀਕ ਨੂੰ ਦੇਖਾਂਗੇ ਕੀ ਹੁੰਦਾ ਹੈ। ਫਿਲਹਾਲ ਤੁਸੀਂ ਕੀ ਸਮਝਦੇ ਹੋ, ਕੀ ਸੋਚਦੇ ਹੋ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ। ਫਿਲਹਾਲ ਸਾਨੂੰ ਦਿਓ ਇਜਾਜ਼ਤ। ਕੈਮਰਾਮੈਨ ਜਤਿੰਦਰ ਟਿਵਾਣਾ ਦੇ ਨਾਲ ਮਨਵਿੰਦਰ ਸਿੰਘ ਟਿਵਾਣਾ, ਧੂਰੀ।